ਇਹਨਾਂ ਦਾ ਨਹੀਂ ਕਰਦੇ ਆਪਾਂ ਹੱਲ, ਉੱਥੇ ਬੁਲਾਉਣੇ ਆ ਉਹਨਾਂ ਤੋਂ, ਮਾੜਾ ਕਹਿ ਕੇ ਬੁਲਾਉਣੇ ਆ ਜਿਹੜੇ ਖੜੇ ਨੇ। ਜੇ ਆਪਾਂ ਕਹਿੰਦੇ ਵੀ ਬੰਦਾ ਬਿਮਾਰ ਪਿਆ, ਮਰੀਜ਼ ਆ, ਬੰਦੇ ਦਾ ਤੁਹਾਡੇ ਨਾਲ ਦੇ ਹੀ ਆ। ਦੇਖੀ ਵੀਰੇ ਮਾੜਾ ਜਿਹਾ।
ਆਹ ਟਰੈਕਟਰ ਮਾੜਾ ਜਵਾਕ ਦੇ ਸੂਈ ਲੱਗੇ ਹੋਏ, ਉਹ ਗਲੂਕੋਜ਼ ਲਵਾਉਣਾ।
ਕਿੱਥੋਂ?
ਆਪਣੇ ਹੀ ਨੇ ਸਾਰੇ।
ਅਨਮੋਲ ਆਹੀ ਤੂੰ ਇੱਥੇ ਲਾ।
ਸਾਨੂੰ ਕੀ ਚਾਹੀਦਾ? ਸਾਨੂੰ ਕੀ ਚਾਹੀਦਾ? ਸਾਨੂੰ ਕੀ ਚਾਹੀਦਾ? ਸਾਨੂੰ ਕੀ ਚਾਹੀਦਾ? ਇਨਸਾਫ। ਸਾਨੂੰ ਕੀ ਚਾਹੀਦਾ? ਸਾਨੂੰ ਕੀ ਚਾਹੀਦਾ?
ਮੇਰਾ ਨਾਮ ਇਸ਼ਪ੍ਰੀਤ ਸਿੰਘ, ਅਸੀਂ ਸ਼ਹਿਰੀ ਵਰਗ ਹਾਂ। ਅਸੀਂ ਜਦੋਂ 27 ਤਰੀਕ ਦੀ ਕਾਲ ਆਈ ਸੀ, ਮੈਂ ਸਭ ਤੋਂ ਪਹਿਲੇ ਦਿਆ ਸਿੰਘ ਹੋਣਾ ਨਾਲ ਕਾਲ ਤੇ ਗੱਲ ਕੀਤੀ ਵੀ ਕਿਵੇਂ ਪ੍ਰੋਗਰਾਮ ਹੈ। ਜਦੋਂ ਵੀ ਸਾਨੂੰ ਕਦੀ ਵੀ ਲੋੜ ਪੈਂਦੀ ਹੈ, ਅਸੀਂ ਸ਼ਹਿਰੀ ਵਰਗ ਤੇ ਕਿਸਾਨਾਂ ਨਾਲ ਜੁੜ ਕੇ, ਜੇ ਕਿਸਾਨ ਹੀ ਨਹੀਂ ਬਚੂਗਾ ਅਸੀਂ ਰੋਟੀ ਕਿਵੇਂ ਖਾਵਾਂਗੇ? ਅਸੀਂ ਸ਼ਹਿਰੀ ਵਰਗ ਹਾਂ, ਅਸੀਂ ਪੂਰਨ ਸਮਰਥਨ ਕਰਦੇ ਹਾਂ। ਜਦੋਂ ਵੀ ਕਿਸਾਨਾਂ ਦਾ ਭਾਰਤੀ ਕਿਸਾਨ ਯੂਨੀਅਨ ਵੱਲੋਂ ਜਦੋਂ ਵੀ ਬੰਦ ਦੀ ਕਾਲ ਆਉਂਦੀ ਹੈ, ਅਸੀਂ ਪੂਰਨ ਉਹਨਾਂ ਦਾ ਸਮਰਥਨ ਕਰੀਦਾ। ਤੇ ਅੱਜ ਵੀ ਜਦੋਂ ਸਾਨੂੰ ਕਾਲ ਆਈ, ਅਸੀਂ ਹੁਣੇ ਸਾਰੇ ਹੀ ਟਰੈਕਟਰ ਤੇ ਅਸੀਂ ਨੌਜਵਾਨ ਫਿਰੋਜ਼ ਗਾਂਧੀ ਮਾਰਕੀਟ ਤਕਰੀਬਨ ਅਸੀਂ ਸਾਰੇ ਜਥੇਬੰਦੀਆਂ ਸਾਰੀਆਂ ਅਸੀਂ ਬੰਦ ਕਰਾ ਕੇ ਅਸੀਂ ਆਪਣੇ ਵੱਲੋਂ ਸ਼ਾਂਤੀਪੂਰਵਕ ਅਸੀਂ ਬੰਦ ਕਰਾਉਣ ਦੀ। ਹਾਂਜੀ, 2% ਖੁੱਲੀਆਂ ਸੀ, ਜਿਹੜੇ ਸਿੰਘ ਸਾਹਿਬ ਨੇ ਕਿਹਾ ਵੀ ਜਿਹੜੇ ਮੋਦੀ ਦੇ ਭਗਤ ਨੇ ਉਹੀ ਖੁੱਲੇ ਸੀ, ਪਰ ਉਹਨਾਂ ਨੂੰ ਵੀ ਅਸੀਂ ਪਿਆਰ ਨਾਲ ਬੇਨਤੀ ਕੀਤੀ ਹੈ ਵੀ ਸਾਡੀ 9 ਮਹੀਨੇ ਸਾਲ ਦੀ ਉੱਥੇ ਨੌਜਵਾਨ ਜਿਹੜੇ 600 ਤੋਂ ਵੱਧ ਮੌਤਾਂ ਹੋਈਆਂ, ਸਾਡੀ ਬੇਨਤੀ ਹੈ ਤੁਹਾਡੇ ਅੱਗੇ, ਇੰਨੀ ਨੌਜਵਾਨੀ ਜਿਹੜੀ ਮਰ ਰਹੀ ਹੈ ਉਹਨਾਂ ਵਾਸਤੇ ਤੁਸੀਂ ਖਿਆਲ ਕਰਕੇ ਸੰਘਰਸ਼ ਜਾਰੀ ਰਹੂਗਾ, ਚਾਹੇ ਸਾਡੀਆਂ ਜਿੰਨੀਆਂ ਵੀ ਮੌਤਾਂ ਹੋ ਜਾਣ, ਚਾਹੇ ਕਿਸੇ ਤਰੀਕੇ ਵੀ ਸੰਘਰਸ਼ ਜਾਰੀ ਰਹੂਗਾ ਇਸ ਚੀਜ਼ ਦਾ।
ਹਾਂਜੀ, ਕੀ ਨਾਮ ਹੈ ਜੀ?
ਜਥੇਦਾਰ ਭਰਪੂਰ ਸਿੰਘ ਧਾਂਦਰਾ।
ਕੀ ਕਹਿਣਾ ਚਾਹੋਗੇ ਜੋ ਅੱਜ
ਸੰਯੁਕਤ ਕਿਸਾਨ ਮੋਰਚੇ ਵੱਲੋਂ BharatBand ਦੀ ਕਾਲ ਦਿੱਤੀ ਗਈ ਸੀ, ਉਹਦੇ ਸਬੰਧ ਦੇ ਵਿੱਚ ਲੁਧਿਆਣੇ ਵਿੱਚ ਵੀ ਕਿਸਾਨਾਂ ਨੇ ਬੰਦ ਕੀਤਾ ਹੈਗਾ ਤੇ ਇਹਨਾਂ ਦਾ ਸਹਿਯੋਗ ਮਜ਼ਦੂਰਾਂ ਨੇ ਵੀ ਦਿੱਤਾ, ਛੋਟੇ ਦੁਕਾਨਦਾਰਾਂ ਵਪਾਰੀਆਂ ਨੇ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਹੈਗਾ। ਉਹਦੇ ਲਈ ਅਸੀਂ ਸਾਰੇ ਸਹਿਯੋਗੀ ਸੱਜਣਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਕੇਂਦਰ ਸਰਕਾਰ ਨਰਿੰਦਰ ਸਿੰਘ ਮੋਦੀ ਨੂੰ ਇਹ ਅਪੀਲ ਵੀ ਕਰਦੇ ਹਾਂ ਕਿ ਤੁਸੀਂ ਜਿਹੜੇ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਨੇ ਇਹਨਾਂ ਨੂੰ ਵਾਪਸ ਲਓ, ਤਾਂ ਜੋ ਕਿਸਾਨ ਵੀ ਸੌਖੇ ਹੋ ਸਕਣ ਅਤੇ ਮਜ਼ਦੂਰ, ਛੋਟੇ ਦੁਕਾਨਦਾਰ ਸਾਰਿਆਂ ਦਾ ਕੰਮ ਵੀ ਠੀਕ ਚੱਲ ਸਕੇ ਅਤੇ ਦੇਸ਼ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹਿ ਸਕੇ। ਅੱਜ ਜੋ ਵੀ ਖਿਲਾਫ ਪਿਆ ਹੋਇਆ, ਜੋ ਨੁਕਸਾਨ ਹਿੰਦੁਸਤਾਨ ਦਾ ਹੋ ਰਿਹਾ, ਉਹਦੇ ਲਈ ਕੇਵਲ ਤੇ ਕੇਵਲ ਮੋਦੀ ਜੀ ਅਤੇ ਉਹਨਾਂ ਦੇ ਸਾਰੇ ਸਹਿਯੋਗੀ ਜ਼ਿੰਮੇਵਾਰ ਨੇ।
ਉਹ ਇਸ ਆਪਦੇ ਮੱਥੇ ਤੋਂ ਕਾਲੇ ਕਲੰਕ ਨੂੰ ਲਾਹੁਣ ਲਈ ਇਹ ਯਤਨ ਕਰਨ ਕਿ ਇਹ ਜਿਹੜੇ ਕਾਨੂੰਨ ਇਹਨਾਂ ਨੂੰ ਵਾਪਸ ਲੈ ਕੇ ਕਿਸਾਨਾਂ ਨੂੰ ਆਪਣੇ ਕੰਮਾਂ ਵੱਲ ਤੋਰਨ, ਲੋਕਾਂ ਨੂੰ ਆਪਣੇ ਕੰਮਾਂ ਵੱਲ ਤੋਰਨ। ਅੱਜ ਬਹੁਤ ਸਾਰੇ ਚਲੋ ਇਲੈਕਸ਼ਨ ਤਾਂ ਆ ਰਿਹਾ, ਇਲੈਕਸ਼ਨ ਆਈ ਜਾਣੇ ਨੇ, ਜਾਈ ਜਾਣੇ ਨੇ, ਉਹਦੇ ਵਿੱਚ ਤਾਂ ਜਿਹੜੇ ਲੋਕ ਪੋਲੀਟੀਕਲ ਲੋਕ ਨੇ ਜਿਹੜੇ ਉਹ ਲੋਕਾਂ ਦਾ ਧਿਆਨ ਨਹੀਂ ਕਰਨਗੇ ਤਾਂ ਉਹਨਾਂ ਦਾ ਨੁਕਸਾਨ ਤਾਂ ਸੁਭਾਵਿਕ ਹੋਣਾ ਹੀ ਹੁੰਦਾ। ਉਹ ਜਿਹੜੇ ਸਟੇਟਾਂ ਦੇ ਇਲੈਕਸ਼ਨ ਨੇ, ਸਟੇਟਾਂ ਦੇ ਵਿੱਚ ਵੀ ਬੀਜੇਪੀ ਨੂੰ ਨੁਕਸਾਨ ਹੋਣਾ ਵਾ ਕਿਉਂਕਿ ਲੋਕ ਵਿਰੋਧ 'ਚ ਨੇ, ਤੇ ਜਦੋਂ ਕੇਂਦਰ ਦੀਆਂ ਚੋਣਾਂ ਹੋਣੀਆਂ ਉਹਦੇ ਵਿੱਚ ਵੀ ਨੁਕਸਾਨ ਹੋਣਾ। ਤੇ ਜੇ ਉਹ ਚਾਹੁੰਦੇ ਨੇ ਕਿ ਸਾਡਾ ਨੁਕਸਾਨ ਨਾ ਹੋਵੇ ਤਾਂ ਉਹਨਾਂ ਨੂੰ ਲੋਕਾਂ ਦੇ ਹਿੱਤ ਦੀ ਗੱਲ ਕਰਨੀ ਚਾਹੀਦੀ ਆ। ਅੱਜ ਮਸਲਾ ਇਕੱਲੇ ਕਿਸਾਨ ਦਾ ਨਹੀਂ, ਕਿਸਾਨ ਦੇ ਨਾਲ ਹਰ ਇੱਕ ਵਰਗ ਜੁੜਿਆ ਹੋਇਆ, ਕਿਉਂਕਿ ਪੰਜਾਬ ਦੀ ਜਿਹੜੀ ਆਰਥਿਕਤਾ ਹੈਗੀ ਆ ਉਹ ਸਾਰੀ ਖੇਤੀਬਾੜੀ ਤੇ ਨਿਰਭਰ ਕਰਦੀ ਆ। ਜੇ ਕਿਸਾਨ ਕੋਲੇ ਪੈਸਾ ਹੋਊਗਾ ਤਾਂ ਦੁਕਾਨ ਤੇ ਜਾਊਗਾ, ਜੇ ਦੁਕਾਨ ਕੋਲੇ ਹੋਊਗਾ ਤਾਂ ਵਪਾਰੀ ਕੋਲੇ ਜਾਊਗਾ ਤੇ ਮਜ਼ਦੂਰ ਕੋਲੇ ਜਾਊਗਾ।
ਖੁੱਲੀਆਂ ਗਈਆਂ ਸੀ, ਕਈ ਮਾਰਕੀਟ ਖੁੱਲੀ ਹੋਈ ਸੀ, ਉਹਦੇ ਬਾਰੇ ਕੀ?
ਨਹੀਂ, ਮਾਰਕੀਟ ਤਾਂ ਤਕਰੀਬਨ ਅਸੀਂ ਦੇਖ ਕੇ ਆਏ ਹਾਂ ਸਾਰੀ ਬੰਦ ਆ, ਪਰ ਚਲੋ ਫੇਰ ਵੀ ਕੋਈ ਨਾ ਕੋਈ ਅਜਿਹਾ ਬੀਜੇਪੀ ਦਾ ਭਗਤ ਹੁੰਦਾ ਵਾ ਜਿਹੜਾ ਚਾਹੁੰਦਾ ਕਿ ਮੈਂ ਜੀ ਇਹ ਖੋਲ ਕੇ ਪਤਾ ਨਹੀਂ ਕੀ ਕੱਦੂ 'ਚ ਤੀਰ ਮਾਰ ਦੇਣਾ। ਸਾਰਿਆਂ ਨੂੰ ਇਹ ਚਾਹੀਦਾ ਰਲ ਕੇ ਇਹ ਸੰਘਰਸ਼ ਜਿੱਤਣਾ ਚਾਹੀਦਾ। ਤੇ ਇਹਦੇ ਵਿੱਚ ਇਹ ਗੱਲ ਬੜੀ ਸਪਸ਼ਟ ਆ, ਮੋਦੀ ਜੀ ਅੱਗੇ ਪਹਿਲੇ ਜਿਹੜੇ 5 ਸਾਲ ਲਾਏ ਆ ਉਹਨਾਂ ਨੇ ਬਹੁਤ ਵਿਦੇਸ਼ਾਂ ਦੇ ਗੇੜੇ ਲਾਏ, ਬੜੀ ਮੋਦੀ ਮੋਦੀ ਹੋਈ, ਤੇ ਹੁਣ ਉਹ ਅਮਰੀਕਾ 'ਚ ਗਏ ਆ ਤੇ ਕਿੰਨਾ ਵਿਰੋਧ ਹੋਇਆ। ਉਹ ਇਕੱਲਾ ਮੋਦੀ ਦਾ ਵਿਰੋਧ ਨਹੀਂ ਹੋਇਆ, ਭਾਰਤ ਦਾ ਵਿਰੋਧ ਹੋਇਆ। ਇਸ ਨਾਲ ਭਾਰਤ ਦੀ ਸ਼ਾਨ ਵੀ ਡਾਊਨ ਹੁੰਦੀ ਆ। ਤੇ ਮੋਦੀ ਜੀ ਨੂੰ ਚਾਹੀਦਾ ਕਿ ਆਪਦੀ ਜਵਾਕਾਂ ਵਾਲੀ ਹਿੰਡ ਛੱਡ ਦੇਣ। ਇਹ ਬੱਚਿਆਂ ਦੀ ਹਿੰਡ ਹੁੰਦੀ ਆ ਕਿ ਮੈਂ ਤਾਂ ਇਦਾਂ ਹੀ ਕਰਨਾ। ਇਹ ਜ਼ਿੰਮੇਵਾਰ ਸੱਜਣਾ ਦਾ ਇਦਾਂ ਨਹੀਂ ਕਰਨਾ ਹੁੰਦਾ। ਉਹ ਸਿਆਣੇ ਸੱਜਣ ਨੇ, ਵਧੀਆ ਬੰਦੇ ਨੇ, ਪਰ ਉਹ ਇੱਕੋ ਹੀ ਗੱਲੋਂ ਨੁਕਸਾਨ ਝੱਲ ਰਹੇ ਨੇ ਕਿ ਲੋਕਾਂ ਦੇ ਖਿਲਾਫ ਹੋ ਗਏ, ਕੁਛ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਹੱਕ 'ਚ ਹੋ ਗਏ। ਇਸ ਕਰਕੇ ਅੱਜ ਸਾਰੇ ਲੋਕ ਉਹਨਾਂ ਨੂੰ ਮਾੜੇ ਲਫ਼ਜ਼ ਵੀ ਬੋਲਦੇ ਨੇ ਤੇ ਉਹਨਾਂ ਦੇ ਵਿਰੋਧ ਵਿੱਚ ਵੀ ਨੇ, ਤੇ ਪੂਰੇ ਹਿੰਦੁਸਤਾਨ ਦਾ ਭਾਰਤ ਦਾ ਨੁਕਸਾਨ ਵੀ ਹੋ ਰਿਹਾ, ਆਰਥਿਕਤਾ ਬੜੀ ਡਾਊਨ ਜਾ ਰਹੀ ਹੈ। ਹਾਂਜੀ, ਧਰਨਾ ਤਾਂ ਪੂਰੇ ਭਾਰਤ ਦੇ ਵਿੱਚ ਲੱਗੇ ਹੋਏ ਆ, ਪਰ ਸਾਡੀ ਜ਼ਿੰਮੇਵਾਰੀ ਤਾਂ ਇਕੱਲੀ ਲੁਧਿਆਣੇ ਲਈ ਆ ਨਾ।
ਧਰਨੇ ਲੱਗੇ ਹੋਏ ਆ?
ਤੇ ਲੁਧਿਆਣੇ ਦੇ ਵਿੱਚ ਜਿੱਥੇ ਸਾਡਾ ਧਰਨਾ ਲੱਗਿਆ ਹੋਇਆ, ਇੱਥੇ ਹਰ ਇੱਕ ਸੱਜਣ ਦਾ ਪੂਰਾ ਸਹਿਯੋਗ ਆ, ਸ਼ਹਿਰੀ ਸਿੱਖਾਂ ਦਾ ਸਹਿਯੋਗ ਆ, ਸ਼ਹਿਰੀ ਦੁਕਾਨਦਾਰਾਂ ਦਾ, ਛੋਟੇ ਵਪਾਰੀਆਂ ਦਾ, ਮਜ਼ਦੂਰਾਂ ਦਾ, ਹਰ ਕਿਸਮ ਵਰਗ ਦੇ ਲੋਕ ਨੇ ਜਿਹੜੇ ਉਹ ਧਰਨੇ ਦੇ ਵਿੱਚ ਸ਼ਾਮਲ ਨੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਗੁਰਬਚਨ ਸਿੰਘ ਪੰਨਵਾ, ਗੁਰਮਤਿ ਗਿਆਨ ਮਿਸ਼ਨੀ ਕਾਲਜ, ਪੰਜਾਬੀ ਬਾਗ, ਜਵੱਦੀ ਕਲਾਂ, Ludhiana.
ਅੱਛਾ, ਤੇ ਅੱਜ ਜਿਹੜਾ ਧਰਨਾ ਲਾਇਆ ਉਹ ਕਿਸ ਕਾਰਨ ਲਈ ਲਾਇਆ?
ਅਸੀਂ ਜਿਹੜਾ ਕਿਸਾਨਾਂ ਨੇ ਮੋਰਚਾ ਲਾਇਆ ਦਿੱਲੀ ਦੇ ਵਿੱਚ ਔਰ ਕਿਸਾਨ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਕਿ 27 ਸਤੰਬਰ ਨੂੰ ਸਾਰਾ ਭਾਰਤ ਜਿਹੜਾ ਵੀ ਬੰਦ ਕਰਨਾ, ਅਸੀਂ ਉਹਨਾਂ ਨੂੰ ਹਮਾਇਤ ਕਰਦੇ ਹਾਂ, ਸਮਰਥਨ ਦਿੰਦੇ ਹਾਂ। ਦੁੱਗਰੀ ਦੇ ਪੁਲ ਤੇ ਗੁਰਮਤਿ ਗਿਆਨ ਮਿਸ਼ਨ ਕਾਲਜ ਤੇ ਆਲੇ ਦੁਆਲੇ ਦੀਆਂ ਕਿਸਾਨ ਵੀਰਾਂ ਦੇ ਨਾਲ ਰਲ ਕੇ ਅਸੀਂ ਇੱਥੇ ਧਰਨਾ ਲਾਇਆ ਹੋਇਆ ਹੈ।
ਕਿਹੜੇ ਕਿਹੜੀ ਜਗ੍ਹਾ ਤੇ ਲਾਇਆ?
ਅਸੀਂ ਇੱਥੇ ਸਿਰਫ ਪੁਲ ਦੇ ਉੱਤੇ ਅਸੀਂ ਲਾਇਆ ਹੋਇਆ, ਕਿਉਂਕਿ ਕਾਲਜ ਸਾਡਾ ਇੱਥੇ ਆਇਆ ਸਵੇਰ ਦਾ ਹੀ ਤੇ ਅਸੀਂ ਇੱਥੇ ਬੈਠੇ ਹਾਂ। ਤੇ ਅਸੀਂ ਮੰਗਾਂ ਨੇ ਸਾਡੀਆਂ ਵੀ ਜਿਹੜੇ ਕਾਲੇ ਕਾਨੂੰਨ 3 ਭਾਰਤ ਸਰਕਾਰ ਨੇ ਪਾਸ ਕੀਤੇ ਆ, ਅਸੀਂ ਉਹ ਰੱਦ ਕਰਾਉਣਾ ਚਾਹੁੰਦੇ ਹਾਂ। ਜਿੰਨੀ ਜਲਦੀ ਹੋਵੇ ਉਹ ਰੱਦ ਕਰਨੇ ਚਾਹੀਦੇ ਆ ਕੇਂਦਰ ਸਰਕਾਰ ਨੂੰ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲੱਗੇ?
ਇਹ 6 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਧਰਨਾ ਜੀ, ਅਸੀਂ 4 ਵਜੇ ਤੱਕ ਬੈਠਾਂਗੇ ਇੱਥੇ।
ਉਹ ਤਾਂ ਕਿਸੇ ਨੂੰ ਨਹੀਂ ਲੰਘਣ ਦਊਂਗੇ?
ਦੇਖੋ ਜੀ, ਜਿਹੜੀਆਂ ਉਹਨਾਂ ਨੇ ਨਿਰਧਾਰਤ ਕੀਤਾ ਹੋਇਆ ਵੀ ਐਂਬੂਲੈਂਸ ਆ ਜਾਂ ਕੋਈ ਜ਼ਰੂਰ ਆ, ਉਹਨਾਂ ਨੂੰ ਅਸੀਂ ਨਹੀਂ ਰੋਕਦੇ, ਪਰ ਉਹਨਾਂ ਦਾ ਅਸੀਂ ਮੁਕੰਮਲ ਜਿਹੜਾ ਵੀ ਉਹ ਬੰਦ ਕੀਤਾ। ਜਿਹੜੀਆਂ ਜ਼ਰੂਰੀ ਸੇਵਾਵਾਂ ਨੇ ਉਹਨਾਂ ਨੂੰ ਅਸੀਂ ਲੰਘਣ ਦੇ ਰਹੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੇ ਜੇ ਇੱਕ ਸਾਲ ਤੋਂ ਜੋ ਕਿਸਾਨ ਅੰਦੋਲਨ ਚੱਲਣ ਡਿਆ ਹੈ ਦਿੱਲੀ ਵਿੱਚ, ਤੇ ਅੱਜ ਵੀ ਜਿਵੇਂ BharatBand ਦਾ ਤੇ ਕਿਸਾਨਾਂ ਨੇ ਮੋਰਚਾ ਲਾਉਣ ਦਾ ਕੀਤਾ, ਇਹ Ludhiana ਵਿਭਾਗ ਦੇ ਇੱਧਰ ਆਪਣੇ ਚਵੱਦੀ ਤੇ ਦੁਗਰੀ 'ਚ, ਤੇ ਆਪਣਾ ਅਸੀਂ ਸਾਰੇ ਸਹਿਯੋਗ ਦੇਵਾਂਗੇ ਜੀ। ਜਿਹੜੇ ਜਵਾਨ ਘਰੇ ਬੈਠ ਕੇ ਮੌਜਾਂ ਚੱਕੀ ਜਾਂਦੇ ਕਿ ਬਾਈ ਘਰੇ ਅੱਜ ਸਾਡੀ ਛੁੱਟੀਆਂ ਨੇ, ਤੇ ਉਹਨਾਂ ਨੂੰ ਬੇਨਤੀ ਆ ਕਿ ਬਾਈ ਜੋ ਕਿਸਾਨ ਨੇ, ਉਹ ਜੋ ਘਰੇ ਤੁਹਾਡੇ ਅਨਾਜ ਆਉਂਦਾ ਵਾ ਤੇ ਉਹ ਸਾਡੇ ਇੱਧਰੋਂ ਹੀ ਆਉਂਦਾ ਵਾ। ਜੋ ਕਿਸਾਨ ਜੀ ਨੇ, ਉਹਨਾਂ ਨੇ ਬੜੀ ਮਿਹਨਤ ਕਰਕੇ ਇਹਨਾਂ ਸਾਰੇ ਕਿਸਾਨ ਜੋ ਮਤਲਬ ਅੰਨ ਪੌਦਾ ਕਰਦੇ ਨੇ, ਪੈਦਾ ਕਰਦੇ ਨੇ, ਤੇ ਉਹਨਾਂ ਨੂੰ ਆਪਾਂ ਸਹਿਯੋਗ ਦਈਏ ਕਿ ਬਾਈ ਉਹ ਤੁਸੀਂ
ਜਿਹੜੇ ਨਹੀਂ ਸਹਿਯੋਗ ਦੇ ਰਹੇ ਆ, ਹਜੇ ਵੀ ਟ੍ਰੈਫਿਕ ਲੋਕੀ ਜਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇੱਦਾਂ ਕਹੂੰਗਾ ਜੀ, ਜਿਵੇਂ ਤੁਸੀਂ ਹੁਣ ਘਰੇ ਬੈਠ ਕੇ ਜਿੰਨਾ ਵੀ ਖਾਂਦੇ ਹੋ, ਆਹ ਸਾਰਾ ਤੁਹਾਡਾ ਖਰਾਬ ਹੈ, ਨੁਕਸਾਨ ਹੈ ਪੂਰਾ। ਕਿਉਂ? ਕਿਉਂਕਿ ਜੋ ਕਿਸਾਨ ਜੋ ਇੰਨੀ ਮਿਹਨਤ ਕਰ ਰਿਹਾ ਵਾ, ਉਹਦੇ ਨਾਲ ਤੁਸੀਂ ਖੜਦੇ ਨਹੀਂ ਉਹ, ਔਰ ਤੁਸੀਂ ਘਰੇ ਬਹਿ ਕੇ ਭਾਵੇਂ 100 200 ਰੁਪਇਆ ਜਿੰਨਾ ਵੀ ਜੋ ਤੁਸੀਂ ਲੈ ਕੇ ਆਉਂਦੇ ਹੋ, ਅੰਨ ਪੁੰਨ ਜੋ ਵੀ ਕੁਝ ਲੈ ਕੇ ਆਉਂਦੇ ਹੋ, ਕਣਕ ਚੌਲ ਤੇ ਆਹ ਸਾਰੇ ਜਿੰਨੇ ਵੀ ਚੀਜ਼ਾਂ ਆਹ ਸਾਰੇ ਤੁਸੀਂ ਘਰੇ ਬਹਿ ਕੇ ਆਰਾਮ ਨਾਲ ਖਾਂਦੇ ਹੋ। ਉਹ ਘਰੇ ਉਹ ਵਿਚਾਰੇ ਧੁੱਪ 'ਚ ਬਹਿ ਬਹਿ ਕੇ ਕੰਮ ਕਰੀ ਜਾਂਦੇ ਨੇ। ਤੁਸੀਂ ਸਾਰਾ ਸਹਿਯੋਗ ਦਿਓ ਜੀ। ਤੇ ਮੈਂ ਇੰਨਾ ਕਹੂੰਗਾ ਕਿ ਜਿਵੇਂ ਆ ਸਾਡੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵਾਲੇ ਜੋ ਬੱਚੇ ਸੀਗੇ ਔਰ ਸਾਡੇ ਪ੍ਰਿੰਸੀਪਲ ਸਾਹਿਬ ਜੀ ਨੇ ਬੜਾ ਸਹਿਯੋਗ ਦਿੱਤਾ ਸੀ ਸਾਨੂੰ ਜੀ, ਕਿ ਸਾਨੂੰ ਮਤਲਬ ਇੱਧਰ ਆਉਣ ਦਾ ਮੌਕਾ ਦਿੱਤਾ। ਕਿ ਮੈਂ ਸੱਚੀ ਕਹਾਂ, ਮੈਂ ਅੱਜ ਤੱਕ ਦਿੱਲੀ ਨਹੀਂ ਗਿਆ ਜੀ। ਮੈਨੂੰ ਬੜਾ ਅਹਿਸਾਸ ਹੁੰਦਾ ਹੈ ਕਿ ਮੈਂ ਅੱਜ ਮੇਰੀ ਜਾਨ ਵੀ ਚੱਲ ਜੇ ਕਿਸਾਨਾਂ ਵਾਸਤੇ ਤਾਂ ਮੈਂ ਬੜਾ ਡਟ ਕੇ ਖੜ੍ਹ ਜਾਊਂਗਾ ਜੀ, ਕਿ ਕਿਉਂਕਿ ਮੈਂ ਵੀ ਕਿਸਾਨ ਦਾ ਪੁੱਤ ਹਾਂ। ਭਾਵੇਂ ਮੇਰੇ ਕੋਲ ਭਾਵੇਂ ਕਿੱਲੇ ਛੋਟੀ ਜਿਹੀ ਜ਼ਮੀਨ ਹੋਏ, ਭਾਵੇਂ ਮੈਂ ਕਿਸਾਨ ਦਾ ਪੁੱਤ ਹਾਂ। ਇੰਨਾ ਮੈਨੂੰ ਫਖਰ ਹੈ ਮੇਰੇ 'ਤੇ, ਮੈਨੂੰ ਬਹੁਤ ਫਖਰ ਹੈ ਕਿ ਮੈਂ ਕਿਸਾਨ ਦਾ ਪੁੱਤ ਹਾਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਦਲਵਿੰਦਰ ਸਿੰਘ ਗਰੇਵਾਲ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਆਪਣਾ ਰੋਸ ਜਤਾਉਣ ਲਈ ਔਰ ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਦੇਣ ਲਈ ਕਿ ਜੋ ਇੱਕ ਸਾਲ ਤੋਂ ਲਗਾਤਾਰ ਕਸ਼ਟਾਂ ਦੇ ਵਿੱਚ ਬੈਠੇ ਹੋਏ ਨੇ ਬਾਰਡਰਸ ਦੇ ਉੱਤੇ, ਇਹ ਮੋਦੀ ਜੀ ਨੂੰ ਦੱਸਣ ਲਈ ਕਿ ਜੋ ਤਿੰਨ ਕਾਨੂੰਨ ਉਹਨਾਂ ਨੂੰ ਹਟਾਉਣ ਤੇ MSP ਨੂੰ ਲਾਗੂ ਕਰਨ ਲਈ ਉਹ ਸਭ ਦੇ ਜਿੰਨੇ ਵੀ ਲਗਾਤਾਰ ਸਾਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੇ ਇਹ ਨਾਅਰਾ ਪਹੁੰਚਾਇਆ ਤੇ ਇਸੇ ਨਾਅਰੇ ਨੂੰ ਅਸੀਂ ਬੁਲੰਦ ਕਰਦੇ ਆ ਰਹੇ ਹਾਂ।
ਹਜੇ ਵੀ ਕਈ ਦੁਕਾਨਾਂ ਖੁੱਲੀਆਂ, ਕਈ ਜਾਣਿਆਂ ਨੇ ਸਹਿਯੋਗ ਨਹੀਂ ਦਿੱਤਾ, ਉਹਨਾਂ ਨੂੰ ਕੀ ਕਹਿਣਾ?
ਅਸੀਂ ਤਕਰੀਬਨ ਮੈਂ ਚੈੱਕ ਕਰਕੇ ਆਇਆ Ludhiana ਦਾ 90% ਦੁਕਾਨਾਂ ਜੋ ਹੈ ਉਹ ਬੰਦ ਨੇ। ਕੁਛ 2-4 ਸਪੈਸ਼ਲੀ ਉਹਨਾਂ ਦੀਆਂ ਖੁੱਲ੍ਹੀਆਂ ਨੇ ਜਿਨ੍ਹਾਂ ਦੇ ਮਤਲਬ ਕੋਈ ਪਾਣੀ ਦੇਣਾ ਹੈ ਜਾਂ ਕੋਈ ਖਾਣ ਪੀਣ ਦਾ ਮਾਲ ਹੈ, ਪਰ ਕੁਝ ਇੱਕ ਹੈ ਨੇ ਜੋ ਹਾਲੇ ਨਹੀਂ ਮਿਲੇ, ਜ਼ਿਆਦਾ ਨਹੀਂ, ਉਹ 5-7% ਹੀ ਨੇ। ਔਰ ਅਸੀਂ ਆਸ
ਕਈ ਲੰਘਣ ਵਾਸਤੇ ਰੌਲਾ ਪਾ ਰਿਹਾ ਕਿ ਸਾਨੂੰ ਲੰਘਾਓ ਜੀ, ਸਾਨੂੰ ਆਹ ਹੈ।
ਉਹ ਹੁਣ ਲੋਕਾਂ ਨੇ ਕੁਛ ਨਾ ਕੁਛ ਤਾਂ ਉਹਨਾਂ ਦੇ ਪ੍ਰੋਬਲਮ ਆਉਣੇ ਹੀ ਹਨ, ਲੇਕਿਨ ਕੋਸ਼ਿਸ਼ ਇਹੀ ਹੋ ਰਹੀ ਹੈ ਕਿ ਅਸੀਂ ਸਭ ਨੂੰ ਜਿਨ੍ਹਾਂ ਦੇ ਪ੍ਰੋਬਲਮ ਹੈ ਉਹਨਾਂ ਨੂੰ ਜਾਣ ਦੇ ਰਹੇ ਹਾਂ। ਕੋਈ ਜੋ ਐਂਬੂਲੈਂਸ ਹੈ ਜਾਂ ਕੋਈ ਬਿਮਾਰ ਹੈ, ਉਹਨਾਂ ਨੂੰ ਅਸੀਂ ਨਹੀਂ ਰੋਕ ਰਹੇ, ਲਗਾਤਾਰ ਉਹਨਾਂ ਨੂੰ ਖੁੱਲ੍ਹੀ ਜਾਣ ਦੀ ਇਜਾਜ਼ਤ ਕੇ ਰਾਹ ਦੇ ਰਹੇ ਹਾਂ। ਤੋ ਐਸਾ ਕੋਈ ਵੀ ਆਦਮੀ ਇਨਸਾਨ ਨਹੀਂ ਹੈ ਜਿਹਨੂੰ ਕਸ਼ਟ ਪਹੁੰਚਿਆ ਹੋਵੇ, ਲੇਕਿਨ ਕੁਝ ਇੱਕ ਜਾਣ ਕੇ ਜੋ ਖਾਸ ਕਰਕੇ ਸਰਕਾਰ ਵੱਲੋਂ ਜਾਂ ਦੂਜੇ ਪਿਆਦਿਆਂ ਵੱਲੋਂ ਆਏ ਹੋਏ ਨੇ, ਉਹ ਇਸ ਜੋ ਮੋਰਚਾ ਲੱਗਿਆ ਹੈ ਉਹਦੇ 'ਚ ਭੰਗ ਪਾਉਣ ਲਈ ਅੱਗੇ ਆਉਂਦੇ ਨੇ। ਅਸੀਂ ਉਹਨਾਂ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਇਹੋ ਜਿਹਾ ਐਕਸ਼ਨ ਹੋਵੇ ਜੋ ਸਾਡੀ ਜੇ ਸ਼ਾਂਤੀ ਦੇ ਨਾਲ ਬੈਠੇ ਹੋਏ ਨੇ ਸਾਰੇ ਚਾਰੋਂ ਪਾਸੇ, ਤੁਸੀਂ ਦੇਖ ਰਹੇ ਹੋ ਬੱਚੇ ਬੈਠੇ ਨੇ, ਵੱਡੇ ਬੈਠੇ ਨੇ, ਔਰ ਜ਼ਿਆਦਾਤਰ ਜੇ ਤੁਸੀਂ ਦੇਖੋ ਕਿ ਉਮਰ ਜਿਹੜੀ ਹੈਗੀ ਆ, ਬਜ਼ੁਰਗ ਪਹਿਲਾਂ ਬਾਰਡਰ 'ਤੇ ਬੈਠੇ ਹੁੰਦੇ ਸੀ, ਇੱਥੇ ਜੋ ਜ਼ਿਆਦਾ ਹੈ ਜਵਾਨ ਬੈਠੇ ਹੋਏ ਨੇ। ਇਹਦਾ ਮਤਲਬ ਹੁਣ ਜਵਾਨਾਂ 'ਚ ਵੀ ਇਹ ਲਹਿਰ ਫੈਲ ਗਈ ਹੈ ਔਰ ਘਰ ਘਰ ਦੇ ਵਿੱਚ ਲਹਿਰ ਫੈਲ ਗਈ ਹੈ। ਤੁਸੀਂ ਹੁਣ ਦੇਖੇ ਨੇ ਸਾਰੇ ਬੱਚਿਆਂ ਤੱਕ ਲਹਿਰ ਫੈਲ ਗਈ ਹੈ, ਪੰਜਾਬ ਦੇ ਵਿੱਚ ਹੀ ਨਹੀਂ। ਹੁਣ ਮੈਂ
ਇਲੈਕਸ਼ਨ ਵੀ ਆ ਰਹੇ ਆ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਜੀ ਹੁਣ?
ਇਲੈਕਸ਼ਨ ਜੋ ਹੈ ਇਹ ਮੋਰਚੇ ਵਾਲਿਆਂ ਦੇ ਨਾਲੋਂ ਅਲੱਗ ਮੋਰਚਾ, ਕਿਉਂਕਿ ਇਲੈਕਸ਼ਨ ਦੇ ਲਈ ਉਹ ਪਾਰਟੀਆਂ ਨੂੰ ਆਪਣਾ ਆਪਣਾ ਕੰਮ ਕਰਨਾ ਹੈ, ਲੇਕਿਨ ਇਹ ਜੋ ਹੈ ਸਾਰੇ ਹਿੰਦੁਸਤਾਨ ਦਾ, ਸਾਰੇ ਪੰਜਾਬ ਦਾ ਸਾਂਝਾ ਮੋਰਚਾ ਹੈ ਜਿਹਦੇ ਸਾਰੀਆਂ ਪਾਰਟੀਆਂ ਲੱਗੀਆਂ ਹੋਈਆਂ ਨੇ। ਖਾਸ ਕਰਕੇ ਕਿਸਾਨਾਂ ਨੇ ਕਿਹਾ ਹੈ ਕਿ ਜਦ ਤੱਕ ਇਲੈਕਸ਼ਨਾਂ ਡਿਕਲੇਅਰ ਨਹੀਂ ਹੋ ਜਾਂਦੀਆਂ ਤਦ ਤੱਕ ਤੁਸੀਂ ਇਹ ਪਿੰਡ ਪਿੰਡ ਜਾਂ ਹੋਰ ਕੋਈ ਆਪਣੇ ਭਾਸ਼ਣ ਦੇਣੇ ਬੰਦ ਕਰੋ, ਔਰ ਜਦ ਡਿਕਲੇਅਰ ਹੁੰਦੇ ਤਦ ਹੀ ਸ਼ੁਰੂ ਕਰੋ, ਕਿਉਂਕਿ ਮੋਰਚੇ ਦੇ ਵਿੱਚੋਂ ਜਦ ਅਸੀਂ ਬੈਠੇ ਹਾਂ ਇਹਦਾ ਧਿਆਨ ਭੰਗ ਹੁੰਦਾ ਹੈ। ਹੁਣ ਸਾਡਾ ਸਾਰਿਆਂ ਦਾ ਜ਼ੋਰ ਜੋ ਹੈ ਉਹ ਸਿਰਫ ਮੋਰਚੇ ਨੂੰ ਜਿਤਾਉਣ ਦੇ ਉੱਤੇ ਹੈ, ਔਰ ਆਸ ਕਰਦੇ ਹਾਂ ਕਿ ਮੋਦੀ ਜੀ ਇਸ ਬਾਰੇ ਧਿਆਨ ਦੇਣਗੇ, ਕਿਉਂਕਿ ਆਹ ਦੇਖ ਲਓ ਹੁਣ ਤੁਸੀਂ, ਖਾਸ ਕਰਕੇ ਅਸੀਂ ਸਾਲ ਤੋਂ ਡਟੇ ਹੋਏ ਕਿਸਾਨ, 700 ਦੀ ਤਾਂ ਚਲੀ ਗਈ ਜਾਨ, ਮੋਦੀ ਕਰ MSP ਲਾਗੂ, ਵਾਪਸ ਤਿੰਨ ਕਾਨੂੰਨਾਂ ਦਾ ਫਰਮਾਨ। ਆ ਹੁਣ ਹੋਰ ਵੀ ਨੇ, ਮੋਦੀ ਜੀ ਛੱਡ ਦਿਓ ਜਨੂਨ, ਵਾਪਸ ਲੈ ਲਓ ਤਿੰਨ ਕਾਨੂੰਨ, MSP ਹਰ ਫਸਲ ਲਾਜ਼ਮੀ, ਕਿਸਾਨਾਂ ਦੀ ਸੁਧਰੇ ਜੂਨ। ਇਹ ਹੁਣ ਬੱਚਿਆਂ ਨੇ ਵੀ ਸਾਰਿਆਂ ਨੇ ਇਹੀ ਨਾਅਰੇ ਲਾਈ ਜਾ ਰਹੇ ਨੇ, ਕਿਉਂ ਉਹ ਚਾਹੁੰਦੇ ਨੇ ਕਿ ਜੋ ਕਿਸਾਨਾਂ ਦੀ ਖਾਸ ਕਰਕੇ ਤਿੰਨ ਕਾਨੂੰਨ, ਇੱਕ ਦੇ ਵਿੱਚ ਤਾਂ ਉਹਨਾਂ ਨੇ ਜਿਵੇਂ ਸਾਰਾ ਜ਼ਖੀਰਾ ਜਿੰਨੀ ਵੀ ਪੈਦਾਵਾਰ ਹੈ ਉਸ ਨੂੰ ਸ਼ੁਰੂ ਕੀਤਾ ਹੋਇਆ ਹੈ। ਤੁਸੀਂ ਦੇਖਿਆ ਹੋਵੇਗਾ ਅਡਾਨੀ ਨੇ ਮੋਗਾ ਤੇ ਹੋਰ ਸਥਾਨਾਂ ਦੇ ਉੱਤੇ ਆਪਣੇ ਵੱਡੇ ਵੱਡੇ ਗੋਦਾਮ ਬਣਾ ਲਏ ਸੀਗੇ। ਔਰ ਦੂਸਰਾ ਜੋ ਠੇਕੇਦਾਰੀ ਸ਼ੁਰੂ ਕੀਤੀ ਹੈ ਇਹਨਾਂ ਨੇ, ਕੰਟਰੈਕਟਰ ਸਿਸਟਮ, ਔਰ ਤੀਸਰਾ ਜੋ ਇਹਨਾਂ ਦਾ ਸਿਸਟਮ ਹੀ, ਲੀਗਲ ਸਿਸਟਮ ਹੀ ਬੰਦ ਕਰ ਦਿੱਤਾ। ਹੁਣ ਜੇ SDM ਜਾਂ ਦੂਜੇ ਨੂੰ ਕੰਪਲੇਂਟ ਕਰਨਗੇ ਵੀ, ਤੁਸੀਂ ਦੇਖ ਹੀ ਲਿਆ ਹੋਣਾ ਹਰਿਆਣਾ ਦੇ ਵਿੱਚ SDM ਨੇ ਕੀ ਕੀਤਾ ਸੀ, ਕਹਿੰਦਾ ਸੀ ਸਿਰ ਪਾੜ ਦਿਓ। ਔਰ ਦੇਖੋ ਅਡਾਨੀ ਦੇ ਵਿੱਚ ਤੁਸੀਂ ਕਿਉਂ, ਮੈਨੂੰ ਪਤਾ ਨਹੀਂ ਕੀ ਉਹਦੇ ਵਿੱਚ ਕੀ ਦਿਸਿਆ ਹੈ। ਤੁਸੀਂ ਹੁਣੇ ਖਬਰ ਵੀ ਸੁਣੀ ਹੋਣੀ ਹੈ ਕਿ ਉਹਦੇ ਆਪਣੇ ਵੱਡੇ ਵੱਡੀਆਂ ਬੰਦਰਗਾਹਾਂ ਨੇ ਜਿੱਥੇ ਨਸ਼ੇ ਆਉਂਦੇ ਨੇ, ਵੱਡੀ ਤਾਦਾਦ ਦੇ ਵਿੱਚ ਸਾਰਾ ਹਿੰਦੁਸਤਾਨ ਨਸ਼ਈ ਕਰ ਦਿੱਤਾ ਹੈ। ਔਰ ਉਹਦੇ ਵਿੱਚ ਨਾ ਕਿਸੇ ਦਾ ਐਵੇਂ ਝੂਠਾ ਦੋ ਬੰਦਿਆਂ ਦਾ ਦੇ ਦਿੱਤਾ, ਪਰ ਅਸਲ ਗੱਲ ਇਹ ਹੈ ਕਿ ਉਹ ਖੁਦ ਮੰਗਵਾਉਂਦਾ ਉੱਥੇ ਔਰ ਖੁਦ ਮੰਗਵਾ ਕੇ ਅੱਗੇ ਸਾਰੇ ਪੰਜਾਬ ਨੂੰ, ਹਿੰਦੁਸਤਾਨ ਨੂੰ ਜੋ ਹੈ ਨਸ਼ਈ ਕਰਨਾ ਚਾਹੁੰਦਾ। ਜਿਵੇਂ ਚੀਨ ਦੀ ਲੜਾਈ ਹੋਈ ਸੀ, ਚੀਨ ਦੇ ਵਿੱਚ ਅਫੀਮ ਦੀ ਲੜਾਈ ਹੋਈ, ਸਾਰੇ ਲੋਕਾਂ ਨੂੰ ਅਫੀਮੀ ਬਣਾ ਦਿੱਤਾ।
ਮੇਰਾ ਨਾਮ ਮਲਕੀਤ ਸਿੰਘ ਮਾਲੜਾ। ਤੁਸੀਂ ਸਵਾਲ ਕੀਤਾ ਨਾ ਬੋਲਾ, ਮੈਂ ਲੰਬਾ ਚੌੜਾ ਨਹੀਂ ਲੈਕਚਰ ਕਰਨਾ। ਅਸੀਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੇ ਵਾਰਸ ਹਾਂ। ਅਸੀਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੇ ਵਾਰਸ ਹਾਂ। ਉਹਨਾਂ ਨੇ 20 ਸਾਲ ਬਾਅਦ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਸੀ, ਗੋਰੇ ਅੰਗਰੇਜ਼ ਦੇ ਘਰੇ ਜਾ ਕੇ ਉਹਦਾ ਘੁੱਗਾ ਚਿੱਤ ਕਰਿਆ ਸੀ। ਮੋਦੀਆ, ਤੈਂ 24 ਦੇ ਵਿੱਚ ਤਹਿਸ ਤੇ ਨਹਿਸ ਹੋ ਜਾਣਾ। ਇਹ ਲੋਕਾਂ ਨੇ ਨਹੀਂ ਕਰਨਾ, ਮੇਰੇ ਬੋਲਾਂ ਨੇ ਨਹੀਂ ਕਰਨਾ, ਆਹ ਲੋਕਾਂ ਨੇ ਕਰਨਾ। ਜਿਵੇਂ ਅੱਜ ਧਰਨਾ ਲੱਗਿਆ ਸੰਯੁਕਤ ਮੋਰਚੇ ਦੇ ਅਨੁਸਾਰ, ਲੋਕ ਤੰਗ ਤੇ ਪਰੇਸ਼ਾਨ ਹੁੰਦੇ ਨੇ, ਪਰ ਧਰਨਾ ਇਹਨਾਂ ਨੂੰ ਕਿਉਂ ਲਾਉਣਾ ਪੈ ਜਾਂਦਾ? ਕਿਉਂਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਕਿਹਾ ਸੀਗਾ, ਕੱਲ੍ਹ ਨੂੰ ਉਹਨਾਂ ਦਾ ਜਨਮ ਦਿਨ ਆ, ਉਹ ਕਹਿੰਦੇ ਗੋਰੇ ਅੰਗਰੇਜ਼ਾਂ ਨੂੰ ਸਾਡਾ ਮਾਰਨ ਦਾ ਕੋਈ ਖਿਆਲ ਨਹੀਂ, ਪਰ ਗੋਰੇ ਅੰਗਰੇਜ਼ਾਂ ਨੂੰ ਜਿਹੜੇ ਬੋਲੇ ਨੇ ਉਹਨਾਂ ਨੂੰ ਜਗਾਉਣ ਵਾਸਤੇ ਅਸੀਂ ਅਸੈਂਬਲੀ 'ਚ ਬੰਬ ਸੁੱਟਿਆ ਵਾ। ਜਿਹੜਾ ਸੰਯੁਕਤ ਮੋਰਚਾ ਧਰਨੇ ਦੀ ਕਾਲ ਦਿੰਦਾ ਵਾ, ਇਹ ਲੋਕਾਂ ਨੂੰ ਚੇਤਨ ਕਰਨ ਵਾਸਤੇ ਕਾਲ ਦਿੰਦਾ ਵਾ, ਲੋਕਾਂ ਨੂੰ ਤੰਗ ਤੇ ਪਰੇਸ਼ਾਨ ਕਰਨ ਵਾਸਤੇ ਨਹੀਂ। ਕਿਉਂਕਿ ਜਦੋਂ ਹੁਣ ਇੱਥੇ ਮਜਬੂਰ ਹੋਇਆ ਬੰਦਾ ਆ ਕੇ ਰੁਕੂਗਾ, ਉਹਨੂੰ ਪਤਾ ਲੱਗੂਗਾ ਵੀ ਸਾਡੇ ਦੇਸ਼ ਦਾ ਹੁਕਮਰਾਨ ਮੋਦੀ ਤੇ ਅਹਿਮਦ ਸ਼ਾਹ ਹੰਕਾਰੀ ਨੇ, ਔਰੰਗਜ਼ੇਬ ਵਾਂਗੂ, ਰਾਵਣ ਵਾਂਗੂ, ਹਰਨਾਕਸ਼ ਵਾਂਗੂ ਉਹ ਆਪਦੀ ਮਤਲਬ ਚੌਧਰ ਚਲਾਉਂਦੇ ਨੇ। ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਉਹਨਾਂ ਨੇ ਕਾਨੂੰਨ ਬਣਾਏ ਨੇ। ਪਰ ਇਹ ਲੋਕ ਕਹਿੰਦੇ ਨੇ, ਇਹ ਕਿਸਾਨ ਕਹਿੰਦੇ ਨੇ, ਇਹ ਮਜ਼ਦੂਰ ਕਹਿੰਦੇ ਨੇ, ਕਾਨੂੰਨ ਜ਼ਰੂਰ ਪਾਸ ਕਰ ਲਏ ਮੋਦੀ ਸਰਕਾਰ, ਤੈਨੂੰ ਰੱਦ ਕਰਕੇ ਦਿਖਾਵਾਂਗੇ। ਆ ਏਕੇ ਦੇ ਜ਼ੋਰ ਤੇ ਜਿਹੜੇ ਉੱਥੇ ਲਾਈ ਬੈਠੇ ਨੇ ਧਰਨਾ, ਉਹ ਐਵੇਂ ਨਹੀਂ ਲਾਈ ਬੈਠੇ। ਮੋਦੀਆ, ਇਹ ਕਿਸਾਨ ਨੇ ਆਪਣੀ ਫਸਲ ਵੱਲ ਕਿਸੇ ਨੂੰ ਮੈਲੀ ਨਿਗਾਹ ਨਾਲ ਨਹੀਂ ਦੇਖਣ ਦਿੰਦੇ। ਇਹ ਤੈਨੂੰ ਜ਼ਮੀਨਾਂ ਕਿੱਥੋਂ ਦੇ ਦੇਣਗੇ? ਕਾਰਪੋਰੇਟ ਘਰਾਣਿਆਂ ਦੀ ਆਮਦਨ ਵਧਾਉਣ ਵਾਸਤੇ ਤੈਨੂੰ ਜ਼ਮੀਨਾਂ ਕਿੱਥੋਂ ਦੇ ਦੇਣਗੇ? 2 ਰੁਪਈਏ ਕਿਲੋ ਤੁਸੀਂ ਆਲੂ ਖਰੀਦਦੇ ਹੋ ਜ਼ਿਮੀਂਦਾਰ ਕੋਲੋਂ, ਫਿਰ ਉਹਨੂੰ ਇਹ ਕਾਰਪੋਰੇਟ ਘਰਾਣੇ ਅਡਾਨੀ ਅੰਬਾਨੀ ਆਪਣੇ ਸਟੋਰ ਵਿੱਚ ਕਰ ਲੈਂਦੇ ਨੇ, ਫਿਰ ਉਹੀ 50-60 ਰੁਪਈਏ ਕਿਲੋ, 70-80।
ਇਲੈਕਸ਼ਨ ਵੀ ਆ ਰਹੇ, ਇਲੈਕਸ਼ਨ 'ਚ ਕੀ ਰਹੂਗਾ ਤੁਹਾਡਾ?
ਗੱਲ ਰਹੀ ਇਲੈਕਸ਼ਨ ਦੀ, ਇਲੈਕਸ਼ਨ ਦੀ ਗੱਲ ਹੈ, ਵੋਟ ਇਹਨਾਂ ਨੂੰ ਕਿਹੜਾ ਪਾਊਗਾ? ਕਿਹੜਾ? ਹਾਂਜੀ, ਵੋਟ ਇਹਨਾਂ ਨੂੰ ਕਿਹੜਾ ਪਾਊਗਾ?
ਕਿਸੇ ਨੇ ਨਹੀਂ ਪਾਉਣੀ ਵੋਟ ਇਹਨਾਂ ਨੂੰ।
ਆਹ ਲੋਕ ਹੁਣ ਅੱਜ ਪਤਾ ਮੈਂ ਕਿੰਨੇ ਅਣਗਿਣਤ ਧਰਨਿਆਂ ਤੋਂ ਆ ਰਿਹਾ ਵਾਂ, ਲੋਕ ਤੰਗ ਤੇ ਪਰੇਸ਼ਾਨ ਕਿੰਨੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੇ ਦੇਸ਼ ਦਾ ਹੁਕਮਰਾਨ ਨੇ ਤਿੰਨ ਕਾਲੇ ਕਾਨੂੰਨ ਖੇਤੀ ਵਿਰੁੱਧ ਬਣਾਏ ਨੇ, ਪਾਸ ਕਰੇ ਨੇ, ਤੇ ਬਣਾਏ ਤਾਂ ਕਾਰਪੋਰੇਟ ਘਰਾਣਿਆਂ ਨੇ, ਨੀਤੀ ਤਾਂ ਕਾਰਪੋਰੇਟ ਘਰਾਣਿਆਂ ਦੀ ਆ, ਅਡਾਨੀ ਅੰਬਾਨੀ ਹੋਣਾਂ ਦੀ ਆ, ਪਰ ਇਹਨੇ ਪਾਸ ਕਰਵਾਏ ਨੇ ਆਪਦੇ ਬਹੁਮਤ ਦੇ ਜ਼ੋਰ ਤੇ। ਪਰ ਠੀਕ ਆ, ਪਾਸ ਕਰਵਾ ਲਏ। ਆਹ ਲੋਕ ਕਹਿੰਦੇ ਨੇ, ਮੈਂ ਨਹੀਂ ਕਹਿੰਦਾ ਹੈਗਾ ਵੀ ਲਾਗੂ ਕਰਕੇ ਦਿਖਾ। ਫੇਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਕਹਿ ਗਏ ਨੇ, ਇਹ ਜੰਗ ਉਦੋਂ ਤੱਕ ਜਾਰੀ ਰਹੂ, ਕੱਲੇ ਕਾਨੂੰਨ ਰੱਦ ਕਰਾਉਣ ਤੱਕ ਨਹੀਂ ਜੰਗ ਹੈਗੀ। ਗੱਲ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਅੱਜ ਜੋ ਪ੍ਰੋਟੈਸਟ ਕੀਤਾ?
ਜੀ, ਮੇਰਾ ਨਾਮ ਤ੍ਰਿਸ਼ਮੀਤ ਕੌਰ ਹੈ ਤੇ ਅਸੀਂ ਇੱਥੇ ਇਨੀਸ਼ੀਏਟਿਵਸ ਆਫ ਚੇਂਜ ਆਰਗੇਨਾਈਜੇਸ਼ਨ ਦੇ ਬੱਚੇ ਇਕੱਠੇ ਹੋਏ ਆ। ਅਸੀਂ ਆਪਣੇ ਕਿਸਾਨ ਭਰਾਵਾਂ ਦਾ ਸਾਥ ਦੇਣ ਲਈ ਇੱਥੇ ਇਕੱਠੇ ਹੋਏ ਆ, ਜੋ ਪਿਛਲੇ ਸਾਲ ਤੋਂ ਦਿੱਲੀ 'ਚ ਬੈਠੇ ਨੇ, ਫਿਰ ਵੀ ਸਰਕਾਰ ਦੇ ਸਿਰ ਤੇ ਜੂੰ ਨਹੀਂ ਰੇਂਗ ਰਹੀ। ਅੱਜ ਅਸੀਂ ਲੁਧਿਆਣੇ 'ਚ ਚੱਕਾ ਜਾਮ ਕੀਤਾ ਕਿਉਂਕਿ ਭਾਰਤ 'ਚ ਬੰਦ ਦੀ ਅਪੀਲ ਸੀਗੀ ਤੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਪੂਰਾ ਚੌਂਕ ਹੈ ਜਾਮ ਹੈ, ਇਸ ਲਈ ਅਸੀਂ ਇੱਥੇ ਆਏ ਹੋਏ ਹਾਂ ਜੀ।
ਪਰ ਕਈ ਦੁਕਾਨਾਂ ਹਜੇ ਵੀ ਖੁੱਲ੍ਹੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਦੁਕਾਨਾਂ ਖੁੱਲੀਆਂ ਨੇ ਉਹ ਬੰਦ ਕਰ ਦਿਓ। ਤੇ ਇੱਕ ਛੋਟੀ ਜਿਹੀ ਗੱਲ ਹੈ, ਐਪਰੀਸੀਏਸ਼ਨ ਦੀ ਗੱਲ ਹੈ। ਸਾਡੀ ਟੀਮ ਹੁਣ ਇੱਕ ਬੈਂਕ ਬੰਦ ਕਰਾਉਣ ਗਈ ਸੀ, ਉਹਨਾਂ ਨੇ ਸਾਨੂੰ ਆਂਦਿਆਂ ਦੇਖ ਹੀ ਬੰਦ ਬੈਂਕ ਆਪੇ ਹੀ ਬੰਦ ਕਰਤਾ। ਤੇ ਇੱਦਾਂ ਨਹੀਂ ਕਿ ਲੋਕ ਸਾਡਾ ਸਾਥ ਨਹੀਂ ਦੇ ਰਹੇ, ਲੋਕ ਸਾਥ ਦੇ ਰਹੇ ਨੇ। ਗੱਲ ਹੈ ਬਸ ਉਹਨਾਂ ਤੋਂ ਗੱਲ ਪਹੁੰਚਾਉਣ ਦੀ ਕਿ ਅੱਜ ਭਾਰਤ ਬੰਦ ਹੈ ਤੇ ਉਹ ਸਾਡੇ ਸਾਥ ਚ ਆ ਕੇ ਦੁਕਾਨਾਂ ਬੰਦ ਕਰ ਰਹੇ ਨੇ।
ਕਈ ਕਹਿੰਦੇ ਕਿ ਲੋਕਡਾਊਨ ਦੇ ਵਿੱਚ ਮਤਲਬ ਕਿ ਸਾਡਾ ਕਾਰੋਬਾਰ ਬੰਦ ਰਿਹਾ ਤੇ ਹੁਣ ਅਸੀਂ ਦੁਕਾਨਾਂ ਖੋਲ੍ਹ ਰਹੇ ਹਾਂ ਤੇ ਇਸ ਕਰਕੇ ਸਾਨੂੰ ਖੋਲ੍ਹਣ ਦਿੱਤਾ ਜਾਵੇ, ਕਿਸਾਨ ਕਈ ਪਰੇਸ਼ਾਨ ਕਰ ਰਿਹਾ ਤੁਹਾਨੂੰ।
ਦੇਖੋ, ਬੇਸਿਕ ਗੱਲ ਤਾਂ ਇਹ ਹੈ ਕਿ ਤੁਹਾਨੂੰ ਪਹਿਲੇ ਲਾਈਫ 'ਚ ਖਾਣਾ ਮਿਲੂਗਾ ਤਾਂ ਹੀ ਤੁਸੀਂ ਅੱਗੇ ਆਪਣਾ ਕੰਮ ਕਰ ਪਾਓਗੇ। ਸੋ ਅਗਰ ਤੁਸੀਂ ਦੁਕਾਨਾਂ ਹੁਣ ਖੋਲ ਰਹੇ ਹੋ ਤਾਂ ਇੱਕ ਦਿਨ ਅਗਰ ਤੁਹਾਨੂੰ ਕਿਸਾਨ ਅਪੀਲ ਕਰ ਰਹੇ ਹੈ ਕਿ ਭਾਰਤ ਬੰਦ ਕਰੋ, ਤੇ ਤੁਹਾਨੂੰ ਅੱਗੇ ਆ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ, because ਖਾਣਾ ਹੀ ਮੋਸਟ ਬੇਸਿਕ ਪ੍ਰਾਇਓਰਿਟੀ ਹੈ ਤੇ ਉਸ ਤੋਂ ਬਾਅਦ ਹੀ ਸਭ ਕੁਝ ਆਉਂਦਾ, ਤੇ ਤੁਹਾਨੂੰ ਖਾਣਾ ਕਿਸਾਨ ਨੇ ਹੀ ਦੇਣਾ।
ਅਗਲਾ ਸਟੈਪ ਕੀ ਰਹੂਗਾ ਜੇ ਮੋਦੀ ਸਰਕਾਰ ਨਹੀਂ ਮੰਨਦੀ?
ਜੇ ਤਾਂ ਮੋਦੀ ਸਰਕਾਰ ਨਹੀਂ ਮੰਨਦੀ ਤਾਂ ਜਿਵੇਂ ਅਸੀਂ ਇੱਕ ਲਾਈਨ ਹੈਗੀ ਹੈ ਬਸ, ਜਾਂ ਤਾਂ ਜਿੱਤ ਕੇ ਜਾਵਾਂਗੇ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ। ਅਸੀਂ ਜਿੱਤ ਕੇ ਹੀ ਜਾਵਾਂਗੇ। ਸਾਨੂੰ ਸਾਲ ਹੋ ਗਿਆ ਉੱਥੇ ਬੈਠੇ ਨੂੰ ਤੇ ਕਿਸੇ ਨੇ ਹਾਲੇ ਤੱਕ ਕੋਈ ਕੰਮ ਨਹੀਂ ਕੀਤਾ, ਤੇ ਜੇ ਅਸੀਂ ਹਲੇ ਵੀ ਇੱਧਰ ਜਿਉਂਦੇ ਹੀ ਖੜ੍ਹੇ ਹਾਂ, ਜੇ ਉਹਨਾਂ ਨੇ ਸਾਡੇ ਲਾਜ਼ ਵਾਪਸ ਨਹੀਂ ਕੀਤੇ, ਅਸੀਂ ਇੱਧਰ ਹੀ ਖੜਾਂਗੇ ਜਦੋਂ ਤੱਕ ਸਾਨੂੰ ਵਾਪਸ ਨਹੀਂ ਮਿਲਣਗੇ।
ਲੋਕਾਂ ਨੂੰ ਕੀ ਕਹਿਣਾ ਚਾਹੂੰਗਾ ਜਾਂ ਲੋਕੀ ਘਰੇ ਬੈਠੇ ਆ, ਦਿੱਲੀ ਨਹੀਂ ਜਾ ਸਕਦੇ ਜਾਂ ਕਿੱਦਾਂ?
ਜੋ ਲੋਕੀ ਤਾਂ ਘਰੇ ਬੈਠੇ ਨੇ ਤੇ ਸਪੋਰਟ ਵੀ ਕਰ ਰਹੇ ਨੇ, ਅਸੀਂ ਤੁਹਾਨੂੰ ਬਸ ਇੱਕ ਗੱਲ ਕਹਿਣਾ ਚਾਹਾਂਗੇ ਕਿ ਸਾਡੇ ਕਿਸਾਨ ਭਰਾ ਦਿੱਲੀ ਤੇ ਬਾਰਡਰਾਂ 'ਤੇ ਬੈਠੇ ਹੋਏ ਨੇ ਸਾਲ ਸਾਲ ਤੋਂ, ਗਰਮੀ ਸਰਦੀ ਸਭ ਝੇਲਿਆ, ਤੇ ਤੁਸੀਂ ਘਰਾਂ 'ਚ ਬੈਠ ਕੇ ਹਲੇ ਵੀ ਏਸੀਆਂ 'ਚ ਬੈਠ ਰਹੇ ਹੋ ਤੇ ਫਿਰ ਵੀ ਤੁਸੀਂ ਸਪੋਰਟ ਨਹੀਂ ਕਰ ਪਾ ਰਹੇ, ਤਾਂ ਫਿਰ ਗੱਲ ਸਹੀ ਨਹੀਂ ਹੈ।